ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਸਮਰਾ ਡੈਰੀ ਫਾਰਮ, ਪਿੰਡ ਲੋਹਾ ਖੇੜਾ। ਬਾਰਾਂ ਤੋਂ ਪੰਦਰਾਂ ਮੱਝਾਂ ਦਿਖਾਵਾਂਗੇ ਤੇ ਜਿਹੜੇ ਰੇਟ ਨੇ, ਬਾਈ ਕਹਿੰਦਾ ਰੇਟ ਅੱਜ ਜਮੀ ਹੈਰਾਨ ਕਰਨ ਵਾਲੇ ਕਰ ਦਾਂਗੇ। ਤੇ ਪਸ਼ੂ ਧਨ ਹੈਗਾ ਸਾਰਾ ਹਰਿਆਣੇ ਦਾ, ਉਹ ਚੀਜ਼ ਦੀ ਗਾਰੰਟੀ ਹੋਊਗੀ। ਜੇ ਕੋਈ ਵੀ ਬੰਦਾ ਪੰਜਾਬ ਦੀ ਮੱਝ ਕੋਈ ਵੀ ਸਾਬਤ ਕਰ ਦੇਣਾ ਚੋਂ ਇੱਕ ਵੀ ਜਿੰਨੀਆਂ ਦਿਖਾਵਾਂਗੇ, ਬਾਈ ਕਹਿੰਦਾ ਮੱਝੇ ਫ੍ਰੀ ਦੇ ਦਾਂਗੇ। ਗੈਰੀ ਓਏ, ਰਿਕਾਰਡ ਇਹ ਤੋੜਨੇ ਨੇ ਅੱਜ। ਤੇ ਬਾਕੀ ਇੱਕ ਦਿਖਾਵਾਂਗੇ, ਇਧਰਲੇ ਬੰਨੇ ਆ ਜਾ, ਤੇਲੀਆ ਬੂਰੀ ਦਿਖਾਵਾਂਗੇ, ਜਿਹਨੂੰ ਕਹਿ ਦੇਣਾ ਪਿਓਰ ਬੂਰੀ। ਤੇ ਬਾਕੀ ਪ੍ਰਦੀਪ ਨਾਲ ਕਰਾਉਣਾ ਤੁਹਾਡੀ ਗੱਲਬਾਤ। ਹੋਰ ਕਿਵੇਂ ਜੀ?
ਬਹੁਤ ਵਧੀਆ ਵੀਰੇ, ਬਿਲਕੁਲ, ਕਿਰਪਾ ਪਰਮਾਤਮਾ ਦੀ।
ਫਿੱਟਾ ਜਮਾ ਕਰ ਦਈਏ ਫਿਰ ਬੂਰੀ ਤੋਂ ਸ਼ੁਰੂ।
ਜਿੱਧਰੋਂ ਮਰਜ਼ੀ ਕਰ ਲੈ, ਟੌਪ ਦੇ ਨਗੀਨੇ ਨੇ। ਤੇ ਰੇਟ ਚਾਹੇ ਆਪਣੇ ਕੱਲ ਆਪਣੇ ਸੱਜਣ ਫਿਰਦੇ ਸੀ ਇੱਧਰ ਲਹਿਰੇ ਗਾਗੇ ਕਿਣੀ ਦੇ ਉੱਤੇ ਹਰਿਆਣੇ, ਜਦੋਂ ਉਹਨਾਂ ਨੇ ਸਾਨੂੰ ਰੇਟ ਪੁੱਛੇ, ਕਹਿੰਦਾ ਤੁਸੀਂ ਝੋਟੀਆਂ, ਅਸੀਂ ਆਖਿਆ ਇੰਨੇ, ਕਹਿੰਦਾ ਯਾਰ ਸੱਤ ਤੋਂ ਕੋਈ ਦੋ ਲੱਖ ਤੋਂ ਘੱਟ ਮੰਗਦੇ ਨਹੀਂ ਉਰੇ।
ਠੀਕ ਹੈ, ਠੀਕ ਹੈ ਗੱਲ,
ਤੇ ਜਿੰਨੀਆਂ ਵੀ ਝੋਟੀਆਂ ਨੇ ਆਪਣੇ ਪੰਜਾਬ ਤੇ ਹਰਿਆਣਾ, ਵੀਹ ਹਜ਼ਾਰ ਰੁਪਏ ਸਾਰੀਆਂ ਝੋਟੀਆਂ ਥੱਲੇ ਨਾ ਹੋਵੇ ਉਹਦੀ ਗਾਰੰਟੀ ਆ। ਵੈਸੇ ਖੁਸ਼ ਤਾਂ ਕਰ ਸਕਦੀ ਨੇ ਆਪਾਂ, ਦੁਨੀਆਦਾਰੀ ਇੱਕ ਅੱਧਾ ਦਾਲ ਚ ਕੋਕੜੂ ਹੁੰਦੀ ਆ, ਜਿਹੜਾ ਕਹਿੰਦਾ ਹਲੇ ਵੀ ਰੇਟ ਜ਼ਿਆਦੇ ਆ, ਪਰ ਵੀ ਇਦਾਂ ਦੀਆਂ ਝੋਟੀਆਂ ਨੇ ਤੇ ਰੇਟ ਜਮਾ ਫਿੱਟ ਫਾਟ ਹੀ ਹੋਣਗੇ, ਲੋਕਾਂ ਵਾਲਾ ਨਹੀਂ ਵੀ ਇਹਦਾ ਇੱਕ ਅੱਸੀ, ਇਹਦਾ ਦੋ, ਇਹਦਾ ਤਿੰਨ।
ਠੀਕ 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 ਹੈ ਗੱਲ, ਠੀਕ ਹੈ।
ਤੇ
ਕਹਿਣ ਦਾ ਭਾਵ ਵੀ ਪਚਾਨਵੇਂ ਪਰਸੈਂਟ ਬੰਦੇ ਨੂੰ ਸੈਟੀਸਫਾਈ ਕਰ ਦਾਂਗੇ।
ਜਿੱਦਾਂ ਮਰਜ਼ੀ ਜਿੱਥੇ ਮਰਜ਼ੀ। ਤਾਂ ਪਹਿਲੇ ਨੰਬਰ ਤੇ ਤਾਂ ਇਹ ਆ, ਕੋਈ ਮੈਂ ਸਾਬਤ ਕਰਦੇ ਵੀ ਆਪਣੇ ਏਰੀਏ ਦੀ ਆ ਫ੍ਰੀ।
ਠੀਕ ਹੈ, ਹਾਂਜੀ, ਠੀਕ ਹੈ,
ਦੂਜੇ ਨੰਬਰ ਤੇ ਕੋਈ ਵੀ ਮੈਂ ਚੌਦਾਂ ਪੰਦਰਾਂ ਕਿਲੋ ਤੋਂ ਥੱਲੇ ਵਾਲੀ ਹੋਵੇ ਉਹਦੀ ਵੀ ਗਾਰੰਟੀ ਹੈ।
ਠੀਕ ਹੈ ਜੀ।
ਵੀ ਟੌਪ ਦੀਆਂ ਝੋਟੀਆਂ ਨੇ,
ਗਾਰੰਟੀਆਂ ਹੀ ਗਾਰੰਟੀਆਂ ਨੇ।
ਗਾਰੰਟੀਆਂ ਨੇ ਥਣਾਂ ਦੀਆਂ, ਚਵਾਈ ਦੀਆਂ, ਠੰਡੀ ਸੀਲ ਜਮੈਨ
ਠੀਕ ਆ ਗੱਲ। ਗੈਰੀ, ਇਹਦੇ ਫੇਸ ਤੋਂ ਲੱਗ ਗਿਆ ਕੈਮਰਾ ਮਾਰਨ ਓਏ, ਅਸ ਨਾਲੇ ਤਾਂ ਇਹਦੇ ਫੇਸ ਤੋਂ ਮਾਰ ਕੈਮਰਾ, ਐ ਨੂੰ ਵਗਿਆ ਜਾ, ਨਾੜਾਂ ਨੂੜਾਂ ਵੀ ਦਿਖਾ ਦੇ ਤੇ ਸਿੰਗ ਵੀ ਬੰਦ ਤੇ ਸੁਭਾਅ ਦਿਖਾ ਦੇ ਇਹਦਾ ਕਿੰਨੇ ਕਿੰਨੇ ਠੰਡੇ ਸੁਭਾਅ ਦੀ ਹੈ।
ਸਾਰੀ ਬੋਲੇ ਚੋਂ ਖਾਲੀ ਆ।
ਸੂਆ ਜੀ,
ਦੂਜਾ ਸੂਆ, ਕੱਲ ਦੀ ਸੂਈ ਹੋਈ ਆ ਤੇ ਉੱਥੋਂ ਸੂਈ ਸਵਾਈ ਲਈ ਸੀ ਤੇ ਬੂਰੀਆਂ ਵੇਚੀਆਂ ਬਹੁਤ ਨੇ, ਪਰ ਵੀ ਇੰਨੀ ਕੁ ਵਧੀਆ ਬ੍ਰਾਂਡਡ ਜੀ ਚੀਜ਼ ਆ, ਵੱਖਰੀ ਜੀ, ਠੰਡੀ ਸਾਣ ਤੇ ਚਵਾਈ, ਪੰਦਰਾਂ ਕਿਲੋ ਦੁੱਧ ਦਿੱਤਾ ਹੋਇਆ ਇਹਦਾ ਪਹਿਲਣ ਦਾ।
ਠੀਕ ਹੈ ਜੀ, ਠੀਕ ਹੈ ਗੱਲ, ਠੀਕ ਹੈ ਗੱਲ, ਇੱਥੋਂ ਦਿਖਾ ਗਿਆ ਜੀ। ਠੀਕ ਹੈ ਜੀ,
ਬਿਠਮੜੇ ਪਿੰਡ ਦੀ ਝੋਟੀ ਆ ਇਹ, ਕਿਉਂਕਿ ਅੱਜ ਕੱਲ YouTube ਤੇ ਸਾਰਾ ਹਰਿਆਣਾ ਵੀ ਬੰਦਿਆਂ ਨੂੰ ਦੇਖਦਾ ਆਪਣਿਆਂ ਨੂੰ, ਵੀ ਅਗਲਾ ਕਹਿੰਦਾ ਕਿੱਥੋਂ ਲਈ ਆ, ਕਿੱਥੋਂ ਕਿਵੇਂ।
ਠੀਕ ਹੈ ਜੀ, ਠੀਕ ਹੈ। ਆ ਇੱਕ ਗੱਲ ਸੁਣੋ,
ਕਿਉਂਕਿ ਬਾਈ ਜਿੰਨੀਆਂ ਕੁ ਹੁੰਦੀਆਂ ਨੇ ਆਪਾਂ ਤਾਂ ਉਨੀਆਂ ਕੁ ਦਿਖਾਉਣੀਆਂ ਹੁੰਦੀਆਂ ਨੇ, ਵੀ ਆਪਣੇ ਕੋਲੇ ਹਫ਼ਤੇ 'ਚ ਆਪਾਂ ਇਕੱਠੀਆਂ ਕਰਦੇ ਹਾਂ ਦੋ ਦੋ ਤਿੰਨ ਤਿੰਨ ਕਰਕੇ। ਇਹ ਤਾਂ ਹੈ ਨਹੀਂ ਵੀ ਆਪਾਂ ਕਹਦੇ ਵੀ ਪੱਚੀ ਝੋਟੀਆਂ ਦਾ ਲਾਟ ਉੱਤਰ ਗਿਆ।
ਠੀਕ ਹੈ ਜੀ,
ਕਿਉਂ ਬਾਈ ਹਰਿਆਣੇ 'ਚ ਕਿਹੜਾ ਸੂਆ ਬਾਹਲਾ ਸੂਆ, ਹਰਿਆਣੇ 'ਚ ਵੀ ਨਹੀਂ ਕੱਲੀ ਕੱਲੀ ਮੈਂ ਇਕੱਠੇ ਨਹੀਂ ਪੰਜਾਬ 'ਚ, ਪਰ ਇੰਨਾ ਜ਼ਰੂਰ ਆ ਵੀ ਦੋ ਦੋ ਚਾਰ ਚਾਰ ਕਰਕੇ ਇਕੱਠੀਆਂ ਕਰ ਲੈਂਦੇ ਆ।
ਨਾ ਹੀ ਹਰਿਆਣੇ 'ਚ ਤੇ ਨਾ ਹੀ ਹੈਗਾ ਪੰਜਾਬ 'ਚ। ਠੀਕ ਹੈ ਗੱਲ,
ਲੇਵਾ ਨਾ ਇਹਦਾ ਬਾਈ ਐ ਮੰਨ ਕੇ ਚੱਲ ਵੀ ਸੂ ਤੱਕ ਲੱਗਿਆ ਹੋਇਆ ਸੀ।
ਠੀਕ ਹੈ ਜੀ,
ਜੇ ਕੋਈ ਸੱਜਣ ਨੂੰ ਆਪਣੀ ਇਹਦੀ ਚੈੱਕ ਕਰਨੀ ਹੋਵੇ ਵੀਡੀਓ ਸਪੈਸ਼ਲ ਅਲੱਗ ਭੇਜ ਦਿਆਂਗੇ।
ਠੀਕ ਹੈ ਜੀ,
ਚਵਾਈ ਹੈਗੀ ਆ ਜਮਾ ਇਹਦੀ ਜੈਨੂਅਨ ਗਾਵਾਂ ਵਰਗੀ ਚਵਾਈ ਆ, ਤੇ ਦੁੱਧ ਪੰਦਰਾਂ ਕਿਲੋ ਤੋਂ ਪਲੱਸ ਵਾਲੀ ਝੋਟੀ ਆ।
ਠੀਕ ਹੈ ਗੱਲ। ਤੇ ਇਹਦੇ 'ਚ ਨਾ ਸੱਜਣੋ ਖਾਸੀਅਤਾਂ ਕਈ ਆ ਗਈਆਂ, ਇੱਥੇ ਰੋਕ ਲਈ ਕਮਾ ਕੇ। ਇੱਕ ਤਾਂ ਬੂਰੀ ਆ ਗਈ ਪਿਓਰ ਤੇਲੀਆ, ਇੱਕ ਇਹਦਾ ਜਿਹੜਾ ਯਾਰ ਸੁਭਾਅ ਨਾ ਸੁਭਾਅ ਵੀ ਗਾਵਾਂ ਵਰਗਾ ਸੁਭਾਅ ਬਿਲਕੁਲ,
ਰੋਕ ਲਾ ਬਾਈ ਇੱਥੇ। ਇੱਕ ਸੁਭਾਅ ਵੀ ਹੁੰਦਾ, ਇੱਕ ਸੁੰਦਰਤਾ ਵੀ, ਸੁੰਦਰਤਾ ਇਹ ਇੰਨੀ ਕੁ ਜ਼ਿਆਦੇ ਆ ਵੀ ਜਿਵੇਂ ਆਮ ਆਪਾਂ ਕਹਿੰਦੇ ਨੇ ਵੀ ਸੋਹਣਾਪਣ ਬਹੁਤ ਆ।
ਸਾਰੀਆਂ ਚੀਜ਼ਾਂ ਹੀ ਆ ਗਈਆਂ ਇਹ 'ਚ। ਠੀਕ ਹੈ ਗੱਲ, ਠੀਕ ਹੈ ਗੱਲ, ਕਮਾਲ ਆ, ਕਮਾਲ ਆ।
ਹਾਂ, ਜਦੋਂ ਮਾੜਾ ਮੋਟੇ ਸਿੰਗਾਂ ਦਾ ਸਾਫ ਸਫਾਈਆ ਹੋ ਗਿਆ, ਹੋਰ ਹੀ ਚੀਜ਼ ਬਣ ਜੂ ਕਰਮ ਵਾਲੀ।
ਤੇ ਇੱਥੇ ਇੱਥੇ ਖੜਾ ਇਹਨੂੰ। ਠੀਕ ਹੈ ਜੀ, ਮੋਡੀਫਾਈ ਨਹੀਂ ਕਰੀ ਅਜੇ।
ਹਾਂ, ਬਹੁਤ ਚੰਗੀ ਝੋਟੀ ਆ।
ਇੱਥੋਂ ਦਿਖਾ ਗਰੀ ਓਏ, ਇੱਥੋਂ ਬਣਦੀ ਆ ਗੱਲ, ਜਦੋਂ ਇੱਥੋਂ ਜੇ ਦਿਖਾਉਣਾ ਨਾ ਫੇਰ ਕੱਢਦੀ ਆ ਜਾਨ ਜੀ ਦੇਖਣ ਵਾਲੇ ਬੰਦੇ ਦੀ। ਇੱਧਰਲੇ ਬੰਨੇ ਘੁਮਾ ਦੇ ਕੈਮਰਾ ਜੀ।
ਗੁਰੀ, ਜਿਵੇਂ ਆਪਾਂ ਕਹਿੰਦੇ ਵੀ ਬੰਦੇ ਦਾ ਚਿਹਰਾ ਨਹੀਂ ਵਿੱਚ ਹੁੰਦਾ ਵੀ ਮਸ਼ੂਮ ਜਾ, ਐਦਾਂ ਦਾ ਚਿਹਰਾ ਦੇ।
ਠੀਕ ਹੈ ਗੱਲ। ਹਾਂ, ਇੱਥੋਂ ਕੁਆਲਿਟੀ ਕਬੂਲਟੀ ਕਰਾ ਦੀ ਗੈਰੀ ਚੈੱਕ ਜਮਾ। ਚੋਣ ਚਬਾਉਣ ਦੀ ਕਿਵੇਂ ਆ ਜੀ?
ਮੈਂ ਕਿਹਾ ਜਿਹੜੀ ਮਰਜ਼ੀ, ਮੈਂ ਇਹਨੂੰ ਕੋਈ ਸੱਜਣ ਇਹ ਨਹੀਂ ਕਹਦਾ ਆਪਣੇ ਕੋਲ ਟਾਈਟ ਚਵਾਈ ਦੀ ਮੈਂ ਨਹੀਂ ਹੋਊਗੀ।
ਲੈ ਚੱਲ ਬਈ ਅੰਦਰ ਨੂੰ ਲੈ ਚੱਲ।
ਲੈ
ਪਿਓਰ ਬੂਰੀ ਆ ਗਈ, ਤੇਲੀਆ ਸਿਉਨੇ ਰੰਗੀ ਆ, ਗੋਲਡਨ ਮੱਝ। ਇੱਥੋਂ ਦਿਖਾਈ ਗੈਰੀ ਅਗਲੇ ਤੋਂ ਅਗਲੇ ਥਣ ਦਾ ਗੈਪ, ਪਿਛਲੇ ਤੋਂ ਪਿਛਲੇ ਦਾ, ਤੇ ਆਰਡਰ ਦੀ ਜਿਹੜੀ ਚੜਾਈ ਆ ਬਾ ਕਮਾਲ ਹੀ ਸਟਾਰਟ ਹੁੰਦੀ ਆ। ਇੱਕ ਤਾਂ ਹੁੰਦਾ ਕਹਿਣ ਵਾਲਾ ਸੀਨ, ਇੱਕ ਹੁੰਦਾ ਦਿਖਾਉਣ ਵਾਲਾ ਸੀਨ। ਦਿਖਾਈ ਗੈਰੀ ਆ ਨਾੜਾਂ ਨੂੜਾਂ ਦੀ ਬਾਡੀ ਦੇ, ਓਏ ਇੱਥੋਂ ਕਰਾ ਦੇ ਤਸੱਲੀ ਜਮਾ ਐਨ ਦੇਖਣ ਵਾਲਿਆਂ ਦੀ ਜਚੂਗੀ ਯਾਰ। ਘਰੇ ਖੜੀ ਐ ਪੁੱਛਣਗੇ ਲਿਆਂਦੀ ਕਿੱਥੋਂ ਆ।
ਬਿਲਕੁਲ।
ਪੈਸੇ ਇਹਦੇ ਫਿਰ ਹੁਣ
ਰੇਟ ਬਾਈ ਇਹਦਾ ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ, ਚਾਹੇ ਇਹ ਚੋਂ ਕੋਈ ਪੰਜ ਸੱਜਣ ਪਹੁੰਚ ਕਰਾ ਸਕਦਾ ਪਚਵੰਜਾ ਦੇ ਵਿੱਚ, ਚਾਹੇ ਪੰਜ ਛੋੜ ਕਰਵਾ ਸਕਦਾ।
ਡੂਢ ਲੈ ਲਾਂਗੇ।
ਡੇਢ ਲੈਣਾ।
ਠੀਕ ਆ ਗੱਲ।
ਕਈ ਵਾਰ ਕਿਉਂ ਕੋਈ ਤਰਨ ਤਾਰਨ ਸਾਈਡ ਕੋਈ ਹੋਰ ਇਧਰਲਾ ਸੱਜਣ ਹੁੰਦਾ ਹੈਗਾ, ਕੋਈ ਜਲੰਧਰ ਸਾਈਡ ਦਾ, ਤਾਂ ਵੀ ਇੱਕ ਪਚਵੰਜਾ ਚ ਵੀਰੇ ਪਹੁੰਚ ਕਰ ਦਿਆਂਗੇ, ਨਹੀਂ ਡੇਢ ਲੱਖ ਜਮਾਂ ਛੋੜ ਉੱਪਰ।
ਠੀਕ ਆ ਜੀ, ਠੀਕ ਆ ਜੀ, ਠੀਕ ਹੈ, ਠੀਕ ਹੈ ਗੱਲ।
ਹਾਂ,
ਤੇ ਆ ਜਾ ਗੈਰੀ ਦੋ ਨੰਬਰ ਵਾਲੀ ਤੇ, ਮੈਨੂੰ ਪਤਾ ਤੇਰਾ ਜੀ ਵੀ ਲੱਗੀ ਜਾਂਦਾ ਉਹ ਤੇ। ਤੇ ਹੁਣ ਮਾਰ ਇਹਦੇ ਆਰਡਰ ਤੇ ਕੈਮਰਾ, ਇੱਥੋਂ ਇੱਥੋਂ ਕਰਾ ਚੈੱਕ।
ਪੰਜਵਾਂ ਦਿਨ ਅੱਜ ਸੂਈ ਨੂੰ ਆ। ਇਹ ਇਹਦੇ ਵਿੱਚ ਝੋਟੀ 'ਚ ਕੋਈ ਕਮੀ ਨਹੀਂ, ਇੱਕ ਕਮੀ ਆ ਛੋਟੀ ਜੀ, ਇਹਦੀ ਇੱਕ ਟੋਪੀ ਲੱਥੀ ਹੋਈ ਆ ਵੀ ਬਾਲੀ ਬਾਲੀ ਟੌਪ ਦੀ ਆ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਬਰੀਡਿੰਗ ਦੇ ਮਾਮਲੇ 'ਚ, ਦੁੱਧ ਵਾਲੇ ਮਾਮਲੇ 'ਚ ਬੈਸਟ ਰਹੂਗੀ ਤੋਰ ਹੋਰ।
ਸੋਲਾਂ ਕਿਲੋ ਦੁੱਧ ਇਹਨੇ ਦੇਣਾ ਜੈਨੂਅਨ ਜਿਹੜਾ ਦੇਊਗੀ। ਮੇਲ ਨੂੰ ਇਹਨੇ ਜਨਮ ਦਿੱਤਾ, ਚੌਥਾ ਦਿਨ ਅੱਜ ਇਹਨੂੰ ਸੂਈ ਨੂੰ ਆ।
ਠੀਕ ਹੈ ਜੀ। ਤੇ ਬੂਰੀ ਨਾਲ ਬੱਚਾ ਕੀ ਸੀ?
ਮੇਲ ਆ ਬਾਈ।
ਉਹਦੇ ਨਾਲ ਵੀ ਕੱਟਾ ਆ ਗਿਆ।
ਹਾਂ,
ਤੇ ਬਾਕੀ ਇੱਥੋਂ ਆਰਡਰ ਦਿਖਾ ਦੀ ਗੈਰੀ ਇੱਕ ਵਾਰੀ, ਆਰਡਰ ਕੁਆਲਿਟੀ
ਬਾਰਾਂ ਕਿਲੋ ਬੋਲੇ ਤੋਂ ਸਟਾਰਟ ਆ।
ਬਾਰਾਂ ਤੋਂ ਕਿੰਨਾ ਕੁ ਦੁੱਧ ਆਈਡੀਆ ਜੇ ਇੱਕ ਗੈਸ ਜਾਂ ਆਪਾਂ
ਹਾਂ, ਗੈਸ ਬਾਈ ਸੋਲਾਂ ਕਿਲੋ ਪੰਦਰਾਂ ਸੋਲਾਂ ਮੰਨ ਕੇ ਲੈ ਲੈ, ਜਿਹੜਾ ਮਰਜ਼ੀ ਸੱਜਣ ਦੇਊਗੀ।
ਪੰਦਰਾਂ ਸੋਲਾਂ ਇਹਨੂੰ ਦੇਣਾ ਚਾਹੀਦਾ ਹਨਾ। ਆ ਬਾਰਾਂ ਤੋਂ ਕੋਈ ਬਾਈ ਨੇ ਅਠਾਰਾਂ ਸਤਾਰਾਂ ਵੀਹ ਵਾਲਾ ਕੰਮ ਨਹੀਂ ਕਰਿਆ।
ਜਿਹੜਾ ਰੇਟ ਆ ਬਾਈ, ਰੇਟ ਵੀ ਆਪਣਾ ਇਹੋ ਜਿਹਾ ਹੋਣਾਗਾ, ਇੱਕ ਚਾਲੀ ਚ ਚਾਹੇ ਸੱਜਣ ਪਹੁੰਚ ਕਰਾ ਲੇ, ਚਾਹੇ ਇੱਕ ਪੈਂਤੀ ਨਗਦ ਦੇ ਜੇ।
ਹਾਂਜੀ, ਇੱਕ ਲੱਖ ਪੈਂਤੀ ਹਜ਼ਾਰ ਦੀ।
ਜਿੱਥੇ ਅੱਜ ਮੈਂ ਆਪਾਂ ਪਹਿਲਾਂ ਗੱਲ ਕਰੀ ਆ ਵੀ ਰੇਟ ਉਹ ਹੋਣੇ ਨੇ ਵੀ ਜਿਹੜੇ ਵੀ ਅਗਲਾ ਸੋਚੇ ਵੀ ਨਾਲੇ ਤਾਂ ਚੀਜ਼ ਬਰੀਡ ਵਾਲੀ ਦੇਣੀ ਆ।
ਠੀਕ ਹੈ ਜੀ, ਸੋਚਣ ਤੇ ਮਜਬੂਰ ਕਰਨਾ।
ਹਾਂ, ਵੀ ਨਫਾ ਨੁਫੇ ਦਾ ਸਿਸਟਮ ਨਹੀਂ ਹੈਗਾ। ਜੇ ਆਪਾਂ ਕਹੀਏ ਕੋਈ ਆਪਾਂ ਨੂੰ ਪੰਜ ਦਸ ਹਜ਼ਾਰ ਦੀ ਪੰਜ ਦੀ, ਆਪਾਂ ਨਫਾ ਘੱਟ, ਜਾਨਵਰ ਟੌਪ ਦੇ ਵੀ ਅਗਲਾ ਗਾਹਕ ਬਣੇ। ਹੁਣ ਆਪਾਂ ਕਿੰਨੀਆਂ ਹਫ਼ਤੇ ਦੇ ਵਿੱਚ ਵੀਹ ਵੀਹ ਝੋਟੀਆਂ ਵੇਚ ਦਿੰਨੇ ਆ।
ਠੀਕ ਹੈ ਗੱਲ। ਹਾਂ, ਤੇ ਝੋਟੀ ਤਕਰੀਬਨ ਤਕਰੀਬਨ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਮੈਂ,
ਮੂਹਰੋਂ ਦੇਖ ਛਾਤੀ ਹੈਗੀ ਆ, ਜਮੀ ਵੀ ਨਹੀਂ ਹੈਗੀ।
ਇੱਕ ਤਾਂ ਪੰਜਾਬ ਦਾ ਇੱਕ ਏਰੀਆ ਹੁੰਦਾ, ਤਕਰੀਬਨ ਆਪਣੀ ਹਰੇਕ ਏਰੀਆ ਮੱਝ ਜਾਂਦੀ ਆ ਅੰਮ੍ਰਿਤਸਰ ਤੱਕ ਲਾ ਕੇ।
ਬਿਲਕੁਲ ਜਾਂਦੀ ਆ ਬਾਈ, ਜਾਂਦੀ ਆ।
ਤੇ ਇਹ ਦੁੱਧ ਬਾਈ ਕਹਿੰਦਾ ਸੋਲਾਂ ਕਿਲੋ ਪੋਲੇ ਹੱਥ ਨਾਲ ਪਾ ਦੂ, ਬਾਰਾਂ ਕਿਲੋ ਬੋਲੇ ਤੋਂ ਸਟਾਰਟਿੰਗ ਆ, ਪਰ ਆਰਡਰ ਦੀ ਸ਼ੇਪ ਬਹੁਤ ਸ਼ਾਨਦਾਰ ਹੈ ਇਹਦੀ। ਦੋ ਢਾਈ ਲੱਖ ਵਾਲੀ ਮੈਂ ਨਾਲ ਦੀ ਸ਼ੇਪ ਹੈ ਇਹਦੀ ਆਰਡਰ ਦੀ।
ਬਾਲੀ ਚੰਗੇ ਬਾਈ। ਹਰਿਆਣੇ ਜੇ ਆਪਣਾ ਊਂ ਸੱਜਣ ਕੋਈ ਵਗ ਜੇ, ਆਪਾਂ ਮਾਣ ਨਹੀਂ ਕਰਦੇ, ਚਲ ਆਪਾਂ ਤਾਂ ਜਿਵੇਂ ਰੂਟੀਨ 'ਚ ਜਾਂਦੇ ਆ, ਸਾਰੇ ਦਲਾਲ ਜਾਣਦੇ ਆ। ਜੇ ਊਂ ਆਮ ਜਾਂਦੇ ਆ ਇਦਾਂ ਦੀ, ਉਹ ਇਦਾਂ ਕਹਿੰਦੇ ਨੇ ਇੱਕ ਲੱਖ ਪਚਾਸੀ ਹਜ਼ਾਰ ਮੰਗੇ ਬਾਈ।
ਰੇਟ ਉਹਨਾਂ ਦਾ ਹੈਗਾ ਵਾਕਈ।
ਹਾਂ
ਤੇ ਬਾਕੀ ਬਰੀਡਿੰਗ ਦੇ ਮਾਮਲੇ 'ਚ ਨਵੀਂ ਝੋਟੀ ਆ, ਨਵੇਂ ਹਾਣ 'ਚ।
ਬਾਈ, ਜੇ ਕਿਸੇ ਨੇ ਯਾਰ ਹੁਣ ਇਹਦੀ ਚਵਾਈ ਵੀ ਗਾਵਾਂ ਨਾਲ ਦੀ ਆ, ਅਗਾੜੀ ਗੂੜੀ ਦੇਖ ਕਿੱਦਾਂ ਦੀ ਆ, ਗਹਿਰੀ ਮੂਹਰੋਂ ਦੇਖ ਐ ਲੱਗੀ ਪਿਆ, ਮੁੱਠੀ ਮੁੱਠੀ ਦਾ ਥਣ ਲੱਗਿਆ,
ਠੀਕ ਆ ਜੀ। ਤੇ ਇੱਕ ਦਿਖਾ ਦੇ ਇਹਦੀ ਖਾਸੀਅਤ ਇਹਨਾਂ ਦੀ, ਚਮੜਾ ਬਿਲਕੁਲ ਬਰੀਕ, ਸੁਭਾਅ ਦੀ ਠੰਡੀ, ਫਿੱਟ ਫਿੱਟ ਜਾਨਵਰ ਮਿਲਣਗੇ ਤੁਹਾਨੂੰ, ਕਿਉਂਕਿ ਉਧਰ ਪਸ਼ੂ ਤੋਰਾ ਜ਼ਿਆਦੇ ਕਰਦੇ ਆ।
ਐਕਸਟਰਾ ਫੈਟ ਨਹੀਂ ਹੁੰਦੀ ਇਹਨਾਂ ਤੇ। ਹਾਂ,
ਇਹ ਕਿੰਨਾ ਰੇਟ ਦੱਸਿਆ ਇਹਦਾ?
ਇਹ ਬਾਈ ਇੱਕ ਚਾਲੀ ਚਾਹੇ ਕੋਈ ਪਹੁੰਚ ਕਰਾ ਲੇ, ਚਾਹੇ ਇੱਕ ਪੈਂਤੀ ਕੈਸ਼ ਦੇ ਜੇ, ਜਮਾ ਜੈਸ ਨੂੰ।
ਇੱਕ ਪੈਂਤੀ ਦੀ ਦੇ ਦਾਂਗੇ। ਆ ਜਾ ਗਰੀ ਹੁਣ ਤਿੰਨ ਨੰਬਰ ਵਾਲੀ ਤੇ ਇਹਦਾ ਕੀ ਸੀਨ ਹੈ?
ਇਹਦੀ ਚਾਹੇ ਇੱਕ ਪੈਂਤੀ ਚ ਪਹੁੰਚ ਕਰਾ ਲੇ, ਚਾਹੇ ਤੀਹ ਇਹਦਾ ਨਗਦ ਦੇ ਜੇ।
ਹਾਂਜੀ, ਤੋਰ ਖੋਲ ਕੇ ਬਾਈ
ਮੱਝਾਂ ਜਿਹੜੀਆਂ ਦਿਖਾਵਾਂਗੇ ਸਿਰੇ ਵਾਲੀਆਂ ਦਿਖਾਵਾਂਗੇ ਤੇ ਰੇਟ ਆਪਾਂ ਪਹਿਲਾਂ ਗੱਲ ਕਰੀਏ, ਚਾਹੇ ਹਰਿਆਣਾ ਘੁੰਮਣ ਚਾਹੇ ਘੁੰਮਣ ਪੰਜਾਬ, ਰੇਟ ਨਹੀਂ ਆਪਣੇ ਇਹਦੇ ਨਾਲ ਕੋਈ ਉਹ ਕਰ ਸਕਦਾ।
ਇਹਦਾ। ਠੀਕ ਹੈ ਜੀ। ਇਹ ਆ ਗਈ ਗਰੀ ਸਾਰੀ ਜੈਡ ਬਲੈਕ ਆ ਗਈ ਪੂੰਝੜ ਤੱਕ।
ਮਗਰ ਇਹਦੇ ਕੱਟੀ ਆ, ਨੌ ਤੋਂ ਦਸ ਕਿਲੋ ਬੋਲੇ ਤੋਂ ਸਟਾਰਟ ਆ।
ਕਿੰਨੇ ਦਿਨ ਦੀ ਸੂਈ ਆ ਜੀ?
ਅੱਜ ਚਾਰ ਦਿਨ ਹੋ ਗਏ ਜੀ ਸੂਈ ਨੂੰ।
ਚਬਾਈ ਦੀ ਕਿਵੇਂ ਆ?
ਇੱਕ ਨੰਬਰ ਜੀ, ਬਿਲਕੁਲ।
ਕਰਦੀ ਆ ਗਲੀਆਂ ਧਰਤੀ 'ਚ ਲੱਗਦਾ ਫਿਰ ਜੀ ਜਦੋਂ ਬਹਿੰਦਾ ਥੱਲੇ ਚੋਣ ਕੋਈ।
ਅਗਲਾ ਆਪੇ ਤਸੱਲੀ ਕਰਕੇ ਲਊਗਾ।
ਠੀਕ ਆ ਗੱਲ।
ਜੇ ਆਪਾਂ ਵੀਹ ਮੱਝਾਂ ਵੇਚਦੇ ਆ, ਵੀਹ ਦੇ ਵਿੱਚੋਂ ਪੰਜ ਸੱਜਣ ਹੀ ਆਉਂਦੇ ਨੇ ਕੋਲੇ ਤਾਂ।
ਪੰਦਰਾਂ ਆਨਲਾਈਨ ਹੀ ਲੰਘ ਜਾਂਦੀਆਂ।
ਹਾਂ
ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਇੱਕ ਆਪਣੇ ਸੱਜਣ ਮਰੇਲਕੋਟਲੇ ਤੋਂ ਮੇਰਾ ਖਿਆਲ ਆ ਸ਼ੇਖ ਸਾਹਿਬ ਹੋਰੀ ਵੀ ਲੈ ਗਏ ਦੂਜੀ ਝੋਟੀ ਆਪਣੇ ਤੋਂ।
ਹਾਂ, ਪਹਿਲਾਂ ਲੈ ਗਏ ਸੀ ਇੱਕ, ਹੁਣ ਇੱਕ ਹੋਰ ਲੈ ਗਿਆ।
ਇੱਕ ਉਹ ਪਿਛਲੇ ਸਾਲ ਲੈ ਗਏ ਤੇ ਇੱਕ ਲੈ ਗਏ ਦੋ ਚਾਰ ਦਿਨ ਹੋ ਗਏ ਹੁਣ, ਕਿਉਂਕਿ ਉਹ ਵੀ ਲਗਾਤਾਰ ਆਪਣੀ ਵੀਡੀਓ ਦੇਖਦੇ ਨੇ, ਵੀਡੀਓ ਨਾਲ ਜੁੜੇ ਹੋਏ ਨੇ। ਕਿਉਂਕਿ ਜੇ ਪੁਰਾਣੀ ਚੀਜ਼ ਚੰਗੀ ਨਿਕਲਦੀ ਆ, ਦੂਜੀ ਵਾਰੀ ਬੰਦਾ ਤਾਂ ਚੀਜ਼ ਲੈ ਕੇ ਜਾਂਦਾ ਹੁੰਦਾ, ਨਹੀਂ ਮੇਰੇ ਹਿਸਾਬ ਨਾਲ ਬੰਦਾ ਫਿਰ ਉਹ ਰਾਹ ਵੀ ਨਹੀਂ ਪੈਂਦਾ ਮੁੜ ਕੇ।
ਨਹੀਂ ਬਾਕੀ ਬਾਈ ਯਾਰ ਗੱਲ ਹੋਰ ਹੁੰਦੀ ਆ ਨਾ, ਹੁੰਦੀਆਂ ਤੇ ਕਰਮ ਵਾਲੀਆਂ ਦਾ ਪਤਾ ਹੀ ਨਹੀਂ ਹੁੰਦਾ ਹਨਾ ਕਿਹੜੀ ਕੀ ਕਰਦੇ, ਪਰ ਵੀ ਜਿੰਨਾ ਹੋ ਸਕੇ ਆਪਣੇ ਵੱਲੋਂ ਆਪਾਂ ਵਧੀਆ ਹੀ ਕਰਕੇ ਲੈਨੇ ਆ।
ਹਾਂਜੀ, ਠੀਕ ਹੈ ਗੱਲ। ਇਹਦਾ ਰੇਟ ਕੀ ਦੱਸਿਆ ਜੀ?
ਇਹ ਬਾਈ ਇੱਕ ਪੈਂਤੀ ਦੀ ਚਾਹੇ ਪਹੁੰਚ ਕਰਾ ਲੈ, ਚਾਹੇ ਤੀਹ ਨਗਦ ਦੇ ਜੇ।
ਤੀਹ ਚਾਹੇ ਕੈਸ਼ ਦੇ ਦੇ, ਨੌ ਦਸ ਕਿਲੋ ਬੋਲੇ ਤੋਂ ਸਟਾਰਟਿੰਗ ਆ।
ਹਾਂਜੀ,
ਤੇ ਹੁਣ ਆ ਜਾ ਗਰੀ ਇੱਧਰਲੀ ਝੋਟੀ ਤੇ ਮਾਰਦੇ ਕੈਮਰਾ। ਇਹ ਆ ਗਈ ਚਾਰ ਨੰਬਰ ਤੇ।
ਪਹਿਲਾ ਸੂਆ ਝੋਟੀ ਆ ਬਾਈ, ਸਾਰੇ ਬੋਲੇ ਚ ਖਾਲੀ ਆ ਤੇ ਚਵਾਈ ਬਿਲਕੁਲ ਗਾਵਾਂ ਵਰਗੀ ਆ।
ਠੀਕ ਆ ਜੀ।
ਤੇ ਰੇਟ ਇਹਦਾ ਜਿਹੜਾ ਜਮੀ ਵਾਜਬ ਇੱਕ ਲੱਖ ਬਾਈ ਹਜ਼ਾਰ।
ਇੱਕ ਲੱਖ ਬਾਈ ਹਜ਼ਾਰ ਦੀ ਦੇ ਦਾਂਗੇ।
ਹਾਂ, ਪਹਿਲਣ ਝੋਟੀ ਆ, ਚਵਾਈ ਗਾਵਾਂ ਵਰਗੀ ਆ, ਮੇਲ ਨੂੰ ਜਨਮ ਦਿੱਤਾ, ਕੱਲ ਦੀ ਸੂਈ ਹੋਈ ਆ, ਬੋਲੇ ਚੋਂ ਵੀਰੇ ਖਾਲੀ ਆ।
ਠੀਕ ਹੈ ਜੀ,
ਇਹਦੀ ਭਰੀ ਭਰਾਈ ਦੀ ਕਿਸੇ ਸੱਜਣ ਨੇ ਵੀਡੀਓ ਮੰਗਾਉਣੀ ਹੋਵੇ ਤਾਂ ਵੀਰੇ ਆਪਾਂ ਤੋਂ ਸਪੈਸ਼ਲ ਮੰਗਾ ਸਕਦੇ।
ਠੀਕ ਹੈ ਜੀ। ਆ ਭਰੀ ਭਰਾਈ ਬਾਈ ਕਹਿੰਦਾ ਤੁਹਾਨੂੰ ਦਿਖਾ ਵੀ ਦੇਵਾਂਗੇ। ਸੂਆ ਆ ਗਈ ਪਹਿਲਾ ਤੇ ਆ ਗਈ ਬਰੀਕ ਬਿਲਕੁਲ।
ਉਹ ਤਾਂ ਵੀਰੇ ਦੱਸਣ ਦੀ ਵੀ ਜ਼ਰੂਰਤ ਨਹੀਂ, ਅੱਡਰ ਦੀ ਕੁਆਲਿਟੀ ਇੰਨੀ ਕੁ ਵਧੀਆ ਇਹਦੀ, ਬਰੀਕ ਇੰਨੀ ਆ ਤੇ ਚਵਾਈ ਗਾਵਾਂ ਵਰਗੀ ਆ।
ਕਿੰਨਾ ਕੁ ਬੋਲਾ?
ਬੋਲਾ ਵੀਰ ਕੱਲ ਦੀ ਸੂਈ ਆ, ਸਵੇਰੇ ਐਵੇਂ ਕਹਿੰਦਾ ਤਿੰਨ ਚਾਰ ਕਿਲੋ ਤਿੰਨ ਚਾਰ ਕਿਲੋ ਬੋਲਾ ਕੱਢਿਆ ਸੀ ਨੇ।
ਠੀਕ ਹੈ ਜੀ,
ਬਾਕੀ ਮੇਨ ਗੱਲ ਹੋਰ ਆ ਬਾਈ, ਬਾਰਾਂ ਕਿਲੋ ਦੁੱਧ ਮੰਨ ਕੇ ਕੱਟੀ ਨੂੰ ਲੈ ਲੈ ਜਿਹੜਾ ਮਰਜ਼ੀ ਸੱਜਣਾ।
ਠੀਕ ਹੈ ਗੱਲ।
ਬਾਕੀ ਯਾਰ ਬਾਈ ਰੇਟ ਥੋੜੀ GuRi ਮਿਲਦੇ ਨੇ ਐਵੇਂ, ਹੁਣ ਆਪਾਂ ਕੋਈ ਵੀ ਬੰਦਾ ਬੜਾਈ ਕਰੇ ਇੱਕ ਲੱਖ ਬਾਈ ਹਜ਼ਾਰ ਦੀ ਕਿਹੜਾ ਦੇ ਦੂਗਾ, ਜਿੱਥੇ ਮਰਜ਼ੀ ਤਸੱਲੀ ਕਰ।
ਇੱਕ ਲੱਖ ਤੇ ਬਾਈ ਹਜ਼ਾਰ ਰੁਪਏ ਦੀ ਆਪਾਂ ਦੇ ਦਾਂਗੇ, ਛੋਟ ਛੂਟ ਜੀ ਕਰ ਦਿਆਂਗੇ,
ਹਾਂ ਹਾਂ, ਛੋੜ ਦੋ ਹਜ਼ਾਰ ਛੱਡ ਦਿਆਂਗੇ, ਕੋਈ ਚੱਕਰ।
ਇੱਕ ਵੀਹ ਦੀ ਦੇ ਦਾਂਗੇ।
ਹਾਂ, ਇੱਕ ਵੀ
ਲਾ ਸੱਜਣੋ ਇੱਕ ਲੱਖ ਤੇ ਵੀਹ ਹਜ਼ਾਰ ਦੀ ਦੇ ਦਾਂਗੇ। ਬਾਈ ਕਹਿੰਦਾ ਪਹਿਲਣ ਕੱਟੀ ਆ, ਹਰਿਆਣੇ ਦੀ, ਇਹ ਚੀਜ਼ ਦੀ ਗਾਰੰਟੀ ਆ ਹਰੇਕ ਪਸ਼ੂ ਦੀ, ਇਹਦੀ ਕੱਲੀ ਦੀ ਨਹੀਂ, ਏ ਤੋਂ ਲਾ ਕੇ ਜ਼ੈਡ ਤੱਕ ਪਸ਼ੂਆਂ ਦੀ ਗਾਰੰਟੀ ਹੋਊਗੀ। ਚੋਣ ਚਬਾਉਣ ਦੀ ਕਿਵੇਂ ਆ ਜੀ?
ਜਮਾ ਬਾਈ ਮੰਨ ਕੇ ਵੀ ਗਾਂ ਦਾ ਵੀ ਚੋਣ ਨਹੀਂ ਹੁੰਦਾ, ਇੰਨਾ ਵਧੀਆ ਚੋਣ
ਠੀਕ ਹੈ ਗੱਲ। ਤੇ ਸੁਭਾਅ ਦੀਆਂ ਠੰਡੀਆਂ। ਅਗਰ ਹੀ ਉਰੇ ਮਾਰੀ ਕੈਮਰਾ ਦੇਖੀਆਂ ਹਰਿਆਣੇ ਵਾਲੇ ਦੀ ਕੀ ਖਾਸੀਅਤ ਹੈ।
ਐ ਮੂੰਹ ਟੱਡਣ ਲੱਗ ਪੈਂਦੀਆਂ ਨੇ ਕਿਉਂਕਿ ਮੂੰਹ ਮਾਂ 'ਚ ਹੱਥ ਪਾਉਂਦੇ ਰਹਿੰਦੇ ਨੇ। ਇਹਨਾਂ 'ਚ ਖਾਸੀਅਤ ਹੁੰਦੀ ਆ ਪਸ਼ੂਆਂ 'ਚ। ਤੇ ਹੁਣ ਮਾਰਦੇ ਆ ਝੋਟੀ ਤੇ ਕੈਮਰਾ, ਫੇਸ ਤੋਂ ਲੱਗ ਜਾ ਮਾਰਨ ਤੇ ਥਣਾਂ ਦੇ ਸਾਈਜ਼ ਤੱਕ ਲੈ ਜਾ ਉਧਰਲੇ ਬੰਨੇ। ਇਹਦਾ ਕਿਹੜਾ ਸੂਆ ਜੀ?
ਦੂਜਾ ਸੂਆ ਸੂਗੀ, ਗੱਬਣ ਝੋਟੀ ਆ, ਗੱਬਣ
ਗੱਬਣ ਹੈ ਆ, ਕੱਕਾ ਰਹੇ ਇਹਨੂੰ ਕਰਾ ਗਰੀ। ਇਹਦੀ ਆਰਡਰ ਕੁਆਲਿਟੀ ਚੈੱਕ ਇੱਥੋਂ। ਗੱਬਣ ਆ, ਬਣੂ ਬਣੂ ਬਹੁਤ, ਝੋਲਾ ਚੰਗਾ ਚੱਕੀ ਫਿਰਦੀ ਆ।
ਵੀਹ ਕਿਲੋ ਵਾਲੀ ਝੋਟੀ ਆ। ਕਾਦੇ ਦਾ ਹੈਗਾ, ਨਾ ਵੱਡੀ ਨਾ ਛੋਟੀ, ਦਰਮਿਆਨਾ, ਤੇ ਪਰ ਵੀ ਅਠਾਰਾਂ ਤੋਂ ਵੀਹ ਕਿਲੋ ਦੁੱਧ ਇਹ ਦੇ ਦੂਗੀ ਜਮਾ।
ਸਾਡਾ ਹਿਮਾਚਲ ਵਾਲਾ ਯਾਰ ਕਰਦਾ ਹੁੰਦਾ ਫੋਨ ਇੱਕ, ਉਹਦੇ ਕੰਮ ਦੀ ਆ ਇਹ।
ਹਾਂ, ਬਹੁਤ ਜ਼ਿਆਦਾ ਚੰਗੀ ਆ।
ਉਹ ਇੱਥੋਂ ਦਿਖਾ ਗਰੀ ਵਿਊ ਕਰਕੇ ਓਏ, ਇੱਥੋਂ ਵਿਊ ਵਿਊ ਕਰਨਾ ਮਤਲਬ ਇਹ ਨਹੀਂ ਹੁੰਦਾ ਵੀ ਅਸੀਂ ਵੱਡੀ ਬਣਾ ਦਿੰਦੇ ਆ।
ਲੇਵੇ ਲੂਵੇ ਵਾਲੀ ਦਾ ਕਰਮ ਵਾਲੀ ਚਿੱਬ ਕੱਢ ਦੂ।
ਵਿਊ ਕਰਨਾ ਮਤਲਬ ਇਹ ਹੁੰਦਾ ਵੀ ਉਹਨੂੰ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਹੁੰਦੇ ਵੀ ਡਾਰਕ ਕਰ ਦੋ, ਆ ਆ ਲਾਈਨ ਨੂੰ ਡਾਰਕ ਕਰ ਦੋ, ਉਹ ਸਿਸਟਮ ਹੋ ਜਾਂਦਾ।
ਕੁਆਲਿਟੀ ਦੇਖ, ਕੁਆਲਿਟੀ ਮੂਰੋ ਫੇਸ ਦੀ ਕੁਆਲਿਟੀ, ਗਰਦਨ ਗੁਰਦਨ ਹੋਰ
ਇਹ ਪਰਸਨਲ ਤੌਰ ਤੇ ਬੜੀ ਪਸੰਦ ਆਈ ਆ ਝੋਟੀ।
ਨਹੀਂ, ਇਹ ਬਾਲੀ ਵਧੀਆ ਆ ਗਈ, ਹਾਲੇ ਤਾਂ ਤੇਲ ਵਰਗਾ ਚੀਪਾ ਮਾਰਦੀ ਆ।
ਚੋਣ ਚਵਾਉਣ ਦੀ ਕਿਵੇਂ ਆ? ਠੀਕ ਆ ਜੀ,
ਪਰ ਇੱਕ ਗੱਲ ਆ ਵੀ ਜਿੱਦਣ ਇਹਨੇ ਬੱਚਾ ਦਿੱਤਾ ਤੇ ਜਿਹੜਾ ਸੱਜਣ ਦੇ ਵੀ ਇਹ ਬਾਗੀ, ਇੱਕ ਤਾਂ ਇਹਦਾ ਸਟਰਕਚਰ ਆ ਜਿਹੜਾ ਬੜਾ ਵਧੀਆ, ਨਾ ਤਾਂ ਬਾਹਲਾ ਵੱਡਾ ਨਾ ਛੋਟਾ।
ਹਾਂਜੀ। ਪਾਕਿਸਤਾਨ ਵਾਲੀਆਂ ਵਰਗਾ ਜਿੱਦਾਂ ਉਦਣ ਮੱਝ ਦਿਖਾਈ ਸੀ ਆਪਾਂ ਉੱਥੇ।
ਹਾਂ, ਅਸਲ ਉਹ ਮੱਝ, ਹਾਂ ਉਹ ਸੱਜਣ ਲੈ ਗਏ ਤਾਜੋ ਦੇ ਆਪਾਂ ਤੋਂ।
ਠੀਕ ਹੈ ਜੀ।
ਤੇ ਪਰ ਇਹਦੇ ਵਿੱਚ ਇੱਕ ਕੁਆਲਿਟੀ ਆ, ਇਹਦੀ ਅੱਡਰ ਦੀ ਕੁਆਲਿਟੀ ਇੰਨੀ ਕੁ ਵਧੀਆ ਵੀ ਜਿਵੇਂ ਆਮ ਆਪਾਂ ਕਈ ਵਾਰ ਕਹਿੰਦੇ ਵੀ ਜੇ ਕੋਈ ਕਹੀਏ ਵੀ ਜ਼ਿਆਦਾ ਵੱਡੇ ਕੱਦ ਨਾਲ ਕੋਈ ਸਿਸਟਮ ਨਹੀਂ ਹੁੰਦਾ ਕਿ ਬਈ ਵਧੀਆ ਕਿਸੇ ਸੱਜਣ ਦੇ ਬਾਗੀ ਇਹ ਵੀਹ ਕਿਲੋ ਦੁੱਧ ਦੇਊਗੀ ਝੋਟੀ।
ਇਹ ਇੱਥੇ ਰੋਕ ਲਈਆਂ ਘੁਮਾ ਕੇ। ਬਾਕੀ ਇਹਦੇ ਅੰਗ ਇਹਦੇ ਅੰਗ ਪੈਰ ਤਾਂ ਦੱਸਦੇ ਦੱਸਦੇ ਨੇ ਵੀ ਚੰਗੇ ਦੁੱਧ ਵਾਲੀ।
ਨਾੜਾ ਨੂੜਾ ਲੇਵੇ ਤੇ ਹੋਰ
ਇੱਕ ਪੈਰ ਗਾਹਾਂ ਕਰਾਈ ਮਾੜਾ ਜਿਹਾ, ਇੱਥੋਂ ਆਰਡਰ ਕੁਆਲਿਟੀ ਕਰਾਉਣੀ ਆ ਇਹਦੀ ਚੈੱਕ। ਇੱਥੇ ਰੋਕ ਲੈ, ਇੱਥੋਂ ਦਿਖਾ ਗਰੀ ਓਏ ਕਿੱਡਾ ਸਿਸਟਮ ਲੱਗਿਆ ਜਿਵੇਂ।
ਬਨਿਆਰ ਦੇ ਬਹੁਤ ਵਧੀਆ, ਪ੍ਰਮਾਤਮਾ ਦੀ ਉਮਰ ਲੰਬੀ ਰੱਖ। ਮੱਝ ਯਾਰ ਆਪਣੇ ਕੋਲ ਇੱਕ ਵੀ ਇਦਾਂ ਦੀ ਨਹੀਂ ਵੀ ਅਗਲਾ ਜੀਤੇ ਅਗਲਾ ਕਹੂ ਇਹ ਕੀ ਆ।
ਕਿੰਨੇ ਦਿਨ ਕੱਢੂ?
ਬਈ ਹਫਤਾ ਦੱਸਿਆ ਆਪਣੇ ਕੋਲ ਰਾਤ ਪਹੁੰਚੀਆਂ ਨੇ ਸਾਰੀਆਂ ਵੀ ਦੇਖੋ ਹਨਾ।
ਠੀਕ ਹੈ ਗੱਲ। ਆ ਨਕਸ਼ਾ ਤਾਂ ਗਰੀ ਐ ਬਣਿਆ ਹੋਇਆ ਓਏ।
ਬਿਠਮੜੇ ਪਿੰਡ ਦੇ ਨਾਲ ਪਿੰਡ ਸੀ, ਪਤਾ ਨਹੀਂ ਕਿਹੜਾਗਾ, ਸਮੈਣ, ਸਮੈਣ ਸਮੈਣ ਤੋਂ ਲਈ ਆ,
ਸਮੈ ਸਮੈਣ ਸਮੈਣ ਕਨੜੀ ਇਲਾਕਾ ਚੰਗਾ ਉਹ ਵੀ ਦਸ ਪੰਦਰਾਂ ਪਿੰਡ ਉੱਥੇ ਪੂਰੇ ਚੰਗੇ ਨੇ।
ਸਾਰੇ ਹੀ ਚੰਗਾ। ਆਹ ਦੇਖ ਦੇਖ
ਅਜੇ ਪੋਲੀ ਪਈ ਆ ਥੱਲਿਓਂ, ਬਣੂ ਬਣੂਗੀ ਬਹੁਤ, ਫਸ ਜੂਗੀ ਥੱਲਿਓਂ ਜਮਾ।
ਬੜਾ ਸੋਹਣਾ ਲੇਵਾ ਲਾਉਣਾ ਇਹਨੇ।
ਨਾ ਨਾੜਾਂ ਦਾ ਜਾਲ ਐ ਆ ਗਿਆ ਆਰਡਰ ਤੇ ਅਗਲੇ ਬੰਨੇ ਜਿਵੇਂ ਮਹਾਰਾਜਾ ਰਣਜੀਤ ਸਿੰਘ ਵਾਲਾ ਪੰਜਾਬ ਹੁੰਦਾ ਸੀ, ਟੇਢਾ ਟੇਢਾ ਹੋ ਕੇ ਨਾ ਹਿਮਾਚਲ ਤੱਕ ਜਾ ਰਿਹਾ ਸੀ, ਇਧਰੋਂ ਵਗ ਜਾਂਦਾ ਸੀ ਜੀਂਦ ਤੱਕ।
ਕੁਆਲਿਟੀ ਦੇਖ ਮੂਹਰੋਂ ਫੇਸ ਫੂਸ ਦੀ, ਬਾਕੀ ਜਿੰਨੀਆਂ ਝੋਟੀਆਂ ਆਪਾਂ ਦਿਖਾਈਆਂ ਸਾਰੀਆਂ ਜੈਨੂਅਨ ਸਿੰਗ ਸੁੰਗ ਮੂੰਹ ਮੱਥੇ ਦੀਆਂ ਨੇ।
ਇੱਥੋਂ ਸਾਰੀ ਦਿਖਾ ਦੀ ਗਰੀ ਉਹ, ਗਰਦਨ ਗੁਰਦਨ ਦਿਖਾ ਦੀ ਕਿੱਡੀ ਪਤਲੀ ਆ ਤੇ ਨਸਲ ਨੁਸਲ ਕਿੰਨੀ ਆ ਕੱਟੀ ਚ। ਪੈਸੇ ਦੇ?
ਇਹ ਬਾਈ ਚਾਹੇ ਇੱਕ ਪਿੰਡ 'ਚ ਕੋਈ ਪਹੁੰਚ ਕਰਾ ਲੇ, ਚਾਹੇ ਇੱਕ ਸੱਠ ਨਗਦ ਦੇ ਦੇ।
ਠੀਕ ਆ ਜੀ। ਆ ਜਾ ਗਰੀ ਅਗਲੇ ਨੰਬਰ ਤੇ। ਇਹਦੇ ਮਾਰ ਪਿੰਡੇ ਤੇ ਕੈਮਰਾ, ਨਾੜਾਂ ਨੂੜਾਂ ਕਿੰਨੀਆਂ ਆ ਗਈਆਂ। ਇਹ ਤਾਜੀ ਆ, ਯੇਰ ਡੇਗ ਰਹੀ ਆ ਜੀ।
ਤਾਜੀ ਹੁਣੇ ਸੂਈ ਆ ਤਾਂ। ਇਹਦਾ ਵਾਜਬ ਰੇਟ ਇੱਕ ਲੱਖ ਸਤਾਰਾਂ ਹਜ਼ਾਰ ਰੁਪਇਆ, ਬਾਰਾਂ ਕਿਲੋ ਦੁੱਧ ਮੰਨ ਕੇ ਸੱਜਣ ਲੈ ਲੇ, ਪਰ ਦੱਸਿਆ ਤੇਰਾਂ ਆਪਾਂ ਨੂੰ ਬਾਰਾਂ ਕਿਲੋ ਮੰਨ।
ਠੀਕ ਆ ਗੱਲ, ਐ ਨੂੰ ਕਰਕੇ ਦਿਖਾ ਦੇ ਮਾੜੀ ਜੀ।
ਹਾਂ ਹਾਂ ਕਹਦਾ ਥਣ ਚੱਡੇ ਦੀ ਸਾਫ ਆ, ਇਹਨੇ ਮੇਲ ਨੂੰ ਜਨਮ ਦਿੱਤਾ, ਬਾਰਾਂ ਕਿਲੋ ਦੁੱਧ ਜੈਨੂਅਨ ਦੁੱਧ ਦੇਊਗੀ, ਜਿਹੜਾ ਬਾਰਾਂ ਕਿਲੋ ਕਹਿਣ ਦੇ ਨਹੀਂ।
ਠੀਕ ਆ ਜੀ।
ਇੱਕ
ਉਰਲੇ ਬੰਨੇ ਦਿਖਾ ਗਰੀ, ਗਾਂਹ ਵਾਲੇ ਬੰਨੇ ਗੁੱਠਾਂ ਗੱਠਾਂ ਕਿੰਨੀਆਂ ਰੱਖ ਰਹੀਆਂ
ਅਗਾੜੀ ਗੁੜੀ ਹੋਰ ਤੇ ਕੁਆਲਿਟੀ ਬਹੁਤ ਹੈ ਇਹ ਚ ਵੀ,
ਤੇ ਸੁਭਾਅ ਦੀ ਜਮਾ ਠੰਡੀ ਆ ਗਈ ਹੈ ਨਾ।
ਕੁਆਲਿਟੀ ਬਹੁਤ ਆ।
ਹਲੇ ਦੰਦ ਦੇਖ ਲੈ, ਪੂਰੇ ਨਹੀਂ ਕਰੇ।
ਆ ਸੁਭਾਅ ਦੀ ਠੰਡੀ ਆ, ਲਾਸਟ ਵਾਲੇ ਚੱਕੀ ਜਾਂਦੀ ਆ।
ਹੂੰ ਹੂੰ
ਤੇ ਨਾੜਾਂ ਨੂੜਾਂ ਵੀ ਫੁੱਲ ਨੇ ਬਾਡੀ ਦੇ, ਤੇ ਬਿਲਕੁਲ ਨਾ ਬਰੀਕ ਚਮੜੇ ਚ ਆ ਗਈ, ਜਿਵੇਂ ਕਾਗਜ਼ੀ ਨਿੰਬੂ ਵਾਲਾ ਸਿਸਟਮ ਹੁੰਦਾ।
ਬਾਕੀ ਯਾਰ ਬਾਈ ਤੂੰ ਆਪ ਸਿਆਣਾ ਯਾਰ, ਬਾਰਾਂ ਤੇਰਾਂ ਕਿਲੋ। ਬਾਕੀ ਰੇਟ ਕਿਹੜਾ ਬਾਈ ਯਾਰ? ਰੇਟ ਇੱਕ ਲੱਖ ਸਤਾਰਾਂ ਹਜ਼ਾਰ ਦੀ ਦੇ ਦੇ।
ਪੈਸੇ ਇੱਕ ਸਤਾਰਾਂ ਦੀ ਬਾਈ ਕਹਿੰਦਾ ਦੇ ਦਾਂਗੇ, ਉਹ ਚ ਹੋ ਜੂਗੀ ਥੋੜੀ ਜਿਹੀ ਮਾਫੀ ਤੁਹਾਨੂੰ।
ਹਾਂ,
ਤੇ ਹੁਣ ਆ ਜਾ ਅਗਲੇ ਨੰਬਰ ਤੇ, ਗੱਭਣ ਹੈ,
ਇਹ ਗੱਬਣ ਦਸ ਦਿਨਾਂ ਦੀ ਕੱਚੀ ਹੈ ਝੋਟੀ, ਚੌਦਾਂ ਕਿਲੋ ਦੁੱਧ ਦਿੱਤਾ ਹੈ ਖਰਕੀ ਦਾ, ਜੈਡ ਬਲੈਕ ਆ।
ਧੋਰ ਚੋਬਰਾ ਖੋਲ ਕੇ
ਤੇ ਰੇਟ ਇਹਦਾ ਅੱਜ ਵਾਲਾ ਜਿਹੜਾ ਵਾਜਬ ਆ, ਇੱਕ ਪੈਂਤੀ ਦੀ ਝੋਟੀ ਆਪਾਂ ਇਹ ਦੇ ਦੇਾਂਗੇ।
ਤੇ ਬਾਹਰ ਚੱਲ ਕੇ ਨਾ ਤੁਹਾਨੂੰ ਗਹਿਰੀ ਸਮਾਰ ਕੇ ਦਿਖਾ ਦੀ।
ਟੌਪ ਦੀਆਂ ਝੋਟੀਆਂ ਨੇ ਇਹ।
ਤੇ ਇਹਦੀ ਇੱਕ ਗਰਦਨ ਬਹੁਤ ਪਤਲੀ ਆ ਤੇ ਲੰਮੀ ਆ, ਲੰਮੀ ਲੰਮੀ ਫੁੱਲ ਆ,
ਰੇਟ ਵਾਲੀ ਤਾਂ ਬਈ ਯਾਰ ਆਪਾਂ ਹੁਣ ਚਲੋ ਹਰੇਕ ਸੱਜਣੀ ਕਹਿੰਦਾ ਹੁੰਦਾ ਹਨਾ ਵੀ ਮੇਰਾ ਆਇਆ ਮੇਰਾ, ਪਰ ਵੀ ਜਿਹੜੇ ਜਿੰਨੀਆਂ ਝੋਟੀਆਂ ਦੇ ਆਪਣੇ ਰੇਟ ਨੇ, ਜਿੱਥੇ ਮਰਜ਼ੀ ਤਸੱਲੀ ਕਰ ਲੈ ਬਈ ਯਾਰ ਅਗਲਾ।
ਮੋਰਨੀ ਵਾਲਾ ਕੰਮ ਹੀ ਹੈ ਇਹਦਾ। ਹਾਂਜੀ ਹਾਂਜੀ,
ਹੁਣ ਇਹ ਝੋਟੀ ਆ, ਜਿੱਦਣ ਇਹਨੇ ਬੱਚਾ ਦਿੱਤਾ ਐਚ ਐਫ ਗਾਂ ਵਾਲਾ ਲੇਵਾ ਲਾਉਣਾ ਇਹਨੇ।
ਦਸ ਦਿਨ ਦੀ ਕੱਚੀ ਹੈ।
ਦਸ ਦਿਨ ਪਿਆ ਐ ਮੰਨ ਕੇ ਚੱਲ ਪਾ, ਉਦਣ ਇਹ ਜੀ ਕੱਟੀ ਇੱਕ ਪਚਵੰਜਾ ਸੱਠ ਦੀ ਆ।
ਇੱਥੋਂ ਦਿਖਾ ਗਿਆ ਰੀ ਚਿਹਰੇ ਚੂਰੇ ਤੋਂ ਲਾ ਕੇ ਵੀ ਨਸਲ ਨੂਸਲ ਬਾਲੀ ਆ ਗਈ ਕੱਟੀ 'ਚ, ਗਰਦਨ ਆ ਦੇਖ ਕਿੱਡੀ ਲੰਬੀ ਆ ਗਈ, ਬਿਲਕੁਲ ਪਤਲੀ।
ਅਗਾੜੀ ਗੂੜੀ ਹੋਰ।
ਇੱਥੇ ਰੋਕ ਦੇ।
ਇਹ ਰੇਟ ਨਹੀਂ ਮਿਲਦੇ ਯਾਰ ਗੁਰੀ, ਆਪਾਂ ਰੋਜ਼ ਹੀ ਚਲੋ ਫਿਰਦੇ ਆ, ਆਪਾਂ ਕਹਿੰਦੇ ਆ ਵੀ, ਪਰ ਹੁਣ ਇਹ ਆ ਜੇ ਆਪਾਂ ਕਹੀਏ ਸੱਜਣ ਕੋਈ ਵਿੱਚ ਸੱਜਣ ਬਹਿਸ ਕਰਨ ਵਾਲੇ ਹੁੰਦੇ ਨੇ, ਕਹਿੰਦੇ ਉਧਰੋਂ ਇਹ ਝੋਟੀ ਤਿਆਰ ਹੋਵੇ, ਉਧਰੋਂ ਕਹਿੰਦੇ ਤੂੰ ਤਾਂ ਇੱਕ ਪੈਂਤੀ, ਉਦਣ ਨਹੀਂ ਵੀਰੇ ਆਪਾਂ ਦਿੰਦੇ।
ਠੀਕ ਹੈ ਜੀ, ਠੀਕ ਹੈ ਗੱਲ, ਅੱਜ ਦੇ ਦਾਂਗੇ।
ਜੇ ਹੁਣ ਦਸ ਦਿਨ ਸਾਂਭ ਕੇ ਤਾਂ ਬਹੁਤ ਕੁਝ ਹੋ ਜਾਂਦਾ ਹਨਾ।
ਠੀਕ ਹੈ ਜੀ, ਆ ਇੱਥੋਂ ਦਿਖਾ ਦੇ ਗੈਰੀ, ਲੈ ਚੱਲ ਬਈ ਅੰਦਰ ਨੂੰ।
ਹਾਂ,
ਥਣ ਬਹੁਤ ਸੋਹਣਾ ਰੱਖੂਗੀ, ਬਣੂਗੀ ਬਹੁਤ ਸੋਹਣੀ ਥੱਲਿਓਂ,
ਬਾਹਲੀ ਜ਼ਿਆਦਾ ਬਣਨੀ ਆ ਥੱਲੋਂ ਤਾਂ, ਜਿੱਦਾਂ ਗਾਂ ਨੇ ਲੇਵਾ ਇੰਨਾ ਲੇਵਾ ਲਾਣਾ ਹੈ ਪੂਰਾ, ਬੜਾ ਸੋਹਣਾ ਚੀਪਾ ਬੜਾ ਸੋਹਣਾ ਮਾਰਦੀ ਆ।
ਪੋਲੀ ਪਈ ਆ ਪੂਰੀ। ਤੇ ਜਾਤ ਨਸਲ ਤੇ ਬਾਕੀ ਇਹਨਾਂ ਦੇ ਸੁਭਾਅ ਤੇ ਇਹਨਾਂ ਦੇ ਰੰਗ ਤੇ ਇਹਨਾਂ ਦੀ ਕੁਆਲਿਟੀ ਇਹ ਤੁਹਾਨੂੰ ਆਪੇ ਦੱਸ ਦਿੰਦੇ ਆ ਪਸ਼ੂ ਦੀ ਵੀ ਕਿਹੜੇ ਏਰੀਏ ਦਾ ਪਸ਼ੂ ਆ।
ਹੁਣ ਜਿੱਦਣ ਇਹਨੇ ਇਹਨੇ ਕੱਟੀ ਨੇ ਤਿਆਰ ਹੋਣਾ, ਇਹਦਾ ਕੋਈ ਮੁੱਲ ਨਹੀਂ ਹੋਣਾ। ਐਚ ਐਫ ਗਾਂ ਵਾਲਾ ਕੰਮ ਵਾਲਾ ਦੇਖ,
ਕੀ ਰੇਟ ਦੱਸਿਆ ਅੱਜ ਦਾ ਇਹਦਾ?
ਪੈਂਤੀ ਦੀ ਝੋਟੀ ਦੇ ਦਾਂਗੇ।
ਇੱਕ ਲੱਖ ਦੇ ਪੈਂਤੀ ਦੀ।
ਹਾਂ,
ਆ ਜਾ ਗਰੀ ਹੁਣ ਅਗਲੇ ਨੰਬਰ ਵਾਲੀ ਤੇ ਆ ਜਾ।
ਪਹਿਲਣ ਕੱਟੀ ਹੈ ਇਹ ਵੀ ਬਹੁਤ ਪਿਆਰੀ ਝੋਟੀ ਹੈ,
ਤੂੰ ਵੀ ਥੱਕ ਕੇ ਥੱਕ ਗਿਆ ਹੋਵੇਂਗਾ, ਬਸ ਹੁਣ ਤਾਂ ਇੱਕ ਦੋ ਹੀ ਰਹਿ ਗਈਆਂ। ਆ ਜਾ ਆ ਜਾ, ਰੂਟੀਨ 'ਚ ਹੀ ਚੱਲਦਾ ਰਹਿੰਦਾ ਕੰਮ ਉਰੇ। ਇੱਥੋਂ ਮਾਰ ਇਹਦੇ ਕੈਮਰਾ।
ਇਹ ਵੀ ਬੜੀ ਪਿਆਰੀ ਕੱਟੀ ਆ। ਹੁਣ ਇਦਾਂ ਦੀ ਪਹਿਲਣ ਪਹਿਲਣ ਤਿੰਨ ਕੱਟੀਆਂ ਨੇ ਆਪਣੇ ਕੋਲੇ।
ਸੂਆ ਪਹਿਲਾ ਜੀ। ਠੀਕ ਹੈ ਜੀ,
ਤੇ ਹੁਣ ਜਿਵੇਂ ਇਹ ਕੱਟੀ ਆ, ਜਿਵੇਂ ਆਮ ਇਹ ਜੀ ਕੱਟੀ ਦਾ ਆਪਾਂ ਮੁੱਲ ਜਾਂ ਬਾਹਰ ਕਿਸੇ ਸੱਜਣ ਕੋਲੇ ਜਾਂਦੇ ਆ ਆਪਾਂ ਹਰਿਆਣੇ, ਉਹ ਕਈ ਵਾਰ ਕਹਿੰਦੇ ਨੇ ਇਸ ਕਾ ਦੋ ਲੱਖ ਮੰਗੇ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹਦੀ ਹੁਣ ਬਰੀਡ ਕੁਆਲਿਟੀ ਇੰਨੀ ਕੁ ਜ਼ਿਆਦਾ ਹੈਗੀ ਵੀ ਪੂਰੀ ਟੌਪ ਦੀ, ਪਰ ਰੇਟ ਇੱਕ ਲੱਖ ਬਿਆਲੀ ਹਜ਼ਾਰ ਦੀ ਕੱਟੀ ਦੇ ਦਾਂਗੇ।
ਇੱਕ ਬਿਆਲੀ
ਹਾਂ, ਰੋਕ ਲਾ ਪੁੱਤ, ਰੋਕ ਲਾ, ਬਾਹਲੀ ਠੰਡੀ ਆ,
ਕੀ ਡਿਟੇਲ ਹੈ ਇਹਦੀ? ਘੁਮਾ ਲਾ ਉੱਥੋਂ, ਘੁਮਾ ਲੈ, ਘੁਮਾ ਕੇ ਰੋਕ ਲਾ ਇੱਥੇ।
ਘੁਮਾ ਕੇ ਖੜਾ ਲਾ ਪੁੱਤ। ਡਿਟੇਲ ਤਾਂ ਦੁੱਧ ਬਈ ਇਹ ਚੌਦਾਂ ਕਿਲੋ ਦੁੱਧ ਕੱਟੀ ਪਾ ਦੂਗੀ ਫਲੋਣ,
ਠੀਕ ਹੈ ਜੀ, ਕੈ ਇੱਕ ਦਿਨ ਕੱਢੂ।
ਭਲਾ ਲੱਗ ਗਈ ਪਾਉਣ। ਦੇਖੋ ਦੋ ਤਿੰਨ ਦਿਨਾਂ ਚ ਮੇਰੇ ਹਿਸਾਬ ਨਾਲ ਹੋ ਜੂਗੀ ਤਿਆਰ ਤਿਆਰ। ਹੁਣ ਹੁਣ ਵੀ ਲੇਵਾ ਬਹੁਤ ਬਣਾ ਰੱਖਿਆ ਹੈਗਾ। ਬਾਕੀ ਕੁਆਲਿਟੀ ਕਬੂਲਟੀ ਵਾਲਾ ਤਾਂ ਕੋਈ ਰੌਲਾ ਹੀ ਨਹੀਂ।
ਇਹ ਇੱਥੇ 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 ਰੋਕ ਲਾ, ਬਾਕੀ ਜੀਜੂ ਲੱਗੇ ਦਾ ਹੁੰਦਾ। ਤੇ ਇੱਥੋਂ ਦਿਖਾ ਗਿਆ ਰੀ ਕੁਆਲਿਟੀ ਇਹਦੀ ਓਏ।
ਬਾਕੀ ਬਰੀਡ ਬਰੂਡ ਤੇ ਬਾਕੀ ਹੋਰ ਆ, ਜਿਵੇਂ ਹੁਣ ਸਿੰਗੀ ਸੁੰਗੀ ਆ, ਜਮੀ ਮਾੜੀ ਮਾੜੀ ਰਹਿ ਜਾਣੀ ਆ।
ਤੇ ਇੱਥੋਂ ਇੱਥੋਂ ਇਹਦਾ ਆਰਡਰ ਦਿਖਾ ਦੀਆਂ ਤੇ ਆਰਡਰ ਬਹੁਤ ਸੋਹਣਾ ਤਿਆਰ ਕਰੂਗੀ ਪਿਛਲੇ ਪਾਸਿਓਂ। ਉਹੀ ਬੰਨੇ ਬਾਈ ਮਾਰ
ਠੰਡੀਆਂ ਦਾ ਤਾਂ ਬਾਈ ਇਹਦਾ ਯਾਰ ਕੋਈ ਹੁਣ ਤੈਨੂੰ ਪਤਾ ਮੁੱਲ ਹੀ ਨਹੀਂ ਹੁੰਦਾ ਕਰਮਾਂ ਵਾਲੀਆਂ ਦਾ। ਦੇਖੀ ਅੰਦਰ
ਐ ਗਾਂ ਗਾਂ ਵਾਲਾ ਸੀਨ ਹੀ ਆ ਨਾ,
ਪਹਿਲਣ ਕੱਟੀ ਆ ਤਾਂ ਕਰਮਾਂ ਵਾਲੀ, ਪ੍ਰਮਾਤਮਾ ਸੁੱਖ ਸ਼ਾਂਤੀ ਰੱਖੇ।
ਗਾਂ ਵਾਲਾ ਸਿਸਟਮ ਹੀ ਆ।
ਦੇਖ ਜੱਦਣ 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 ਬੱਚਾ ਦਿੱਤਾ ਉਦਣ ਦੇਖੀ ਕੀ ਕਹਿੰਦੀ ਇਹੋ ਜੀ ਕੱਟੀ ਦਾ ਅਗਲਾ।
ਇੱਥੋਂ ਦਿਖਾ, ਬਣੂ ਬਣੂਗੀ ਬਾਹਲੀ ਸੋਹਣੀ
ਹਾਂ, ਮੰਡੀ 'ਚ ਇਹੋ ਜੀ ਕੱਟੀ ਇੱਕ ਸੱਠ ਪੈਂਹਠ ਦੀ ਵਿਕ ਜਾਂਦੀ ਆ, ਪਰ ਵੀ ਆਪਾਂ ਜਿਹੜੇ ਵਾਜਬ ਰੇਟ ਕਰਿਓ ਆ ਵੀ ਯਾਰ ਲੈਣ ਵਾਲਾ ਦੂਰੋਂ ਸੱਜਣ ਆਵੇ, ਬਿਆਲੀ ਦੀ ਕੱਟੀ ਦੇ ਦਾਂਗੇ ਬਾਈ।
ਆ। ਲੈ ਚੱਲ ਬਾਈ ਅੰਦਰ ਨੂੰ। ਕਿੰਨਾ ਦੱਸਿਆ ਤਾਂ ਪ੍ਰਦੀਪ? ਇੱਕ ਲੱਖ ਬਿਆਲੀ ਦੀ ਜਮਾ ਫਿਕਸ ਜੀ, ਚਾਲੀ ਦੀ ਦੇ ਦਾਂਗੇ।
ਹਾਂ ਹਾਂ, ਪਰ ਹੈਗੀ ਨਗੀਨੇ ਹੀ ਆ ਵੀ ਕੋਈ ਸੱਜਣ ਆ ਕੇ ਯਾਰ ਇਹ ਨਹੀਂ ਕਹਿ ਸਕਦਾ ਵੀ ਯਾਰ ਆਪਾਂ ਜਾਨਵਰ ਇੰਨੇ ਦਿਖਾਏ ਆ ਵੀ ਕੀ ਆ, ਹਨਾ।
ਆ ਕੱਟੀ ਚੰਗੀ ਆ, ਘਾਟ ਨਹੀਂ ਹੈਗੀ। ਉਧਰਲੇ ਬੰਨੋਂ ਦਿਖਾਈ ਗਾਰੀ, ਐ ਖੜੀ ਲੰਬੀ ਲੰਬੀ ਦਿਖਾ ਦੇ ਸਾਰੀ, ਫੇਸ ਤੋਂ ਮਾਰਦੀ ਕੈਮਰਾ, ਲੰਬਾਈ ਲੰਬੂਈ ਦਿਖਾ ਦੇ। ਤੇ ਜਿਵੇਂ ਤੁਹਾਨੂੰ ਸੁਭਾਅ ਦਿਖਾਇਆ ਬਾਈ ਨੇ ਇਹਦਾ, ਲੈ ਪੂੰਛ ਚੱਕ ਲੈਂਦੀ ਆ, ਗਾਮ ਵਾਲਾ ਸਿਸਟਮ ਹੀ ਆ, ਜਿਵੇਂ ਮਰਜ਼ੀ ਇਹਦੇ ਥੱਲੇ ਬੈਠਾ ਰਹਿ ਤੂੰ। ਤੇ ਹੁਣ ਮਾਰਦੇ ਆ ਨਾਲ ਵਾਲੀ ਝੋਟੀ ਦੇ ਕੈਮਰਾ, ਤੋਰੋ ਜੀ ਖੋਲ ਕੇ, ਢਾਂਚਾ ਬੜਾ ਹਨਾ।
ਤੀਜਾ ਸੂਆ ਬਾਈ ਇਹ ਸੂਗੀ ਤੋਰ ਪੁੱਤ। ਹਾਂ, ਬਾਲੀ ਇਹ ਚ ਵੀ ਕੁਆਲਿਟੀ ਬਹੁਤ ਆ, ਸੁੰਦਰਤਾ ਬਹੁਤ ਆ। ਤੇ ਬਾਕੀ ਜਿਹੜੀ ਇਹ ਆ, ਮਾਲਕਾਂ ਨੇ ਦੁੱਧ ਦੀ ਰਿਪੋਰਟ ਜ਼ਿਆਦਾ ਦਿੱਤੀ ਆ, ਪਰ ਕੋਈ ਸੱਜਣ ਪੰਦਰਾਂ ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ ਲੇ।
ਠੀਕ ਆ ਗੱਲ।
ਹਾਂ,
ਆ ਮਾਲਕ ਤਾਂ ਤੈਨੂੰ ਪਤਾ ਸਤਾਰਾਂ ਅਠਾਰਾਂ ਦੀ ਰਿਪੋਰਟ ਆਈ ਹੋਈ ਇਹਦੀ।
ਦਿੱਤੇ ਬਹੁਤ ਜ਼ਿਆਦਾ ਲੇਵੇ ਲੂਵੇ ਦੀ। ਹੋਰ
ਤੇ ਝੋਲਾ ਚੰਗਾ ਥੱਲੇ, ਲੇਵਾ ਚੰਗਾ ਬਣਾਊਗੀ ਜਿਵੇਂ ਜਿਵੇਂ ਰੈਡੀ ਹੁੰਦੀ ਜਾਊ। ਦਿਨ ਕਿੰਨੇ ਕੱਢੂ ਜੀ?
ਦਿਨ ਬਈ ਹਫਤੇ ਦਸ ਦਿਨ ਲੈ ਜਾਓ।
ਚੜਾਈ ਹੋਊਗੀ ਉੱਤੋਂ ਦੋ ਫੁੱਟ ਦੇ ਨੇੜੇ ਤੇੜੇ।
ਹਾਂ ਹਾਂ, ਪਤਾ ਕੀ ਗੱਲ ਆ ਬਈ ਯਾਰ, ਕੋਈ ਹਫਤਾ ਦਸ ਦਿਨ ਦੀ ਨਰਮ ਹੁੰਦੀ ਆ, ਦੋ ਪੈਸੇ ਚਲੋ ਰੈਲੀ ਮਿਲ ਜਾਂਦੀ ਆ, ਗਾਹਾਂ ਵਾਲੇ ਸੱਜਣ ਨੂੰ ਵੀ ਲੈਣੀ ਸੌਖੀ, ਆਪਾਂ ਨੂੰ ਵੀ ਸੌਖੀ।
ਤੇ ਬਾਕੀ ਗੱਬਣ ਪਸ਼ੂ ਦਾ ਐ ਹੁੰਦਾ ਵੀ ਜੀ ਜੂ ਲਾ ਲੈਣਾ ਜ਼ਿਆਦੇ।
ਹੁਣ ਇਹਦਾ ਐਡਾ ਢਾਂਚਾ ਹੈਗਾ, ਇਹਦਾ ਢਾਂਚਾ ਦੇਖ ਕਿੱਡਾ ਝੋਟੀ ਦਾ, ਹਜੀ ਲਾ ਲੈਂਦਾ। ਬਾਕੀ ਇਹ ਉਪਰਾ ਨਹੀਂ ਕਰਦੀਆਂ, ਜਿਹੜੀ ਹਰਿਆਣੇ ਦੀ ਮੈਂ ਉਪਰਾ ਨਹੀਂ ਕਰਦੀ।
ਇੱਥੇ ਰੋਕ ਦੇ। ਹਾਂ ਬਸ ਠੀਕ ਹੈ ਗੱਲ। ਤੇ ਕੁਆਲਿਟੀ ਤੁਹਾਨੂੰ ਦੱਸਦੀ ਆ ਜਾਨਵਰ ਦੀ, ਕੱਲੇ ਕੱਲੇ ਜਾਨਵਰ ਦੀ ਕੁਆਲਿਟੀ ਦੱਸਦੀ ਆ ਤੇ ਸੁਭਾਅ ਦੱਸਦਾ ਯਾਰ। ਗਲ ਚ ਧਾਗੇ ਵਾਲਾ ਕੰਮ ਹੀ ਆ, ਜਿਵੇਂ ਰੱਸੀ ਪਾਰ ਕੀ ਇਹਦੇ।
ਬਿਲਕੁਲ ਬਿਲਕੁਲ।
ਆ ਲੈ ਆ ਬਾਈ,
ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ ਦੇ ਦਿਆਂਗੇ, ਪੰਜ ਛੱਡ ਦਿਆਂਗੇ।
ਇੱਕ ਚਾਲੀ ਦੀ ਰਹਿ ਗਈ।
ਹਾਂ,
ਇਹ ਬਾਈ ਕਹਿੰਦਾ ਦੇ ਦਾਂਗੇ ਇੱਕ ਲੱਖ ਤੇ ਚਾਲੀ।
ਨਾ ਇੱਕ ਗੱਲ ਐ ਨਹੀਂ ਹੁੰਦਾ ਬਈ ਯਾਰ, ਹੁਣ ਮੱਝ ਤਾਂ ਆਪਣੇ ਵਾਲੀ ਪੰਜਾਬ ਵਾਲੀ ਹੈ, ਜੇ ਆਪਾਂ ਪੰਜਾਬ ਦੀ ਮੱਝ ਲੈ ਕੇ ਵੇਚਦੇ ਆ ਨਫਾ ਤਾਂ ਉਹ ਚ ਜ਼ਿਆਦੇ ਆ, ਪਰ ਵੀਰੇ ਯਾਰ ਲੰਬਾ ਟਾਈਮ ਦੁੱਧ ਦੇ।
ਠੀਕ ਹੈ,
ਬਾਕੀ ਹੁਣ ਇਹ ਮੈਂ ਆ, ਇਹਦਾ ਸਟਰਕਚਰ ਕਿੰਨਾ, ਮੂਹਰੋਂ ਫੇਸ ਕੁਆਲਿਟੀ ਹੋਰ, ਕਹਿਣ ਦਾ ਮਤਲਬ ਵੀ ਨਸਲ ਨਸਲ ਹੀ ਰਹਿਣੀ ਆ। ਹੁਣ ਇਹਦਾ ਢਾਂਚਾ ਦੇਖ ਉੱਪਰੋਂ ਕਿੰਨਾ ਗਾ।
ਉਹੀ ਗੱਲ ਆ, ਜਿਵੇਂ ਆਪਾਂ ਮੋਰਾ 'ਚ ਕਹਿ ਦਿੰਦੇ ਨਾ ਵੀ ਪਿੱਛੇ ਤੋਂ ਚੌੜੀ ਅੱਗੇ ਤੋਂ ਪਤਲੀ, ਉਹ ਉਹ ਸੀਨ ਆ ਗਿਆ ਇਹ 'ਚ।
ਹਾਂ, ਹੁਣ ਇਹਦੇ ਮੂਹਰੋਂ ਕੰਨਾਂ ਕੁੰਨਾਂ ਦੀ ਕੁਆਲਿਟੀ ਹੋਰ ਵੀ ਯਾਰ ਕਿਸੇ ਪਾਸੇ ਹੱਥ ਧਰਾ ਨਹੀਂ ਹੈਗਾ।
ਇੱਥੋਂ ਲਿਆ ਗਰੀ, ਹਾਂ ਇੱਥੋਂ ਦਿਖਾ ਦੇ ਆਰਡਰ ਕੁਆਲਿਟੀ ਤੋਂ ਲਾ ਕੇ ਉੱਤੋਂ ਢਾਂਚੇ ਤੋਂ ਲਾ ਕੇ।
ਬਾਕੀ ਜਿਹੜੇ ਹੁਣ ਬਈ ਰੇਟ ਨੇ ਇਹਨਾਂ ਦੇ, ਜਿੱਥੇ ਮਰਜ਼ੀ ਤਸੱਲੀ ਕਰ ਲੇ ਕੋਈ ਸੱਜਣ, ਨਹੀਂ ਦਿੰਦਾ ਜਿੱਥੇ ਮਰਜ਼ੀ।
ਹਾਂਜੀ, ਉਸ ਤੋਂ ਬਾਅਦ ਆ ਜੀ। ਠੀਕ ਹੈ ਗੱਲ। ਨੰਬਰ ਬੋਲ ਦਿਓ ਜੀ।
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ,
ਪਚਾਨਵੇਂ ਤਿੰਨ ਸੌ ਅੱਠ ਤੇ ਜ਼ੀਰੋ ਉੱਨੀ ਛਪੰਜਾ ਬਾਈ ਦਾ ਨੰਬਰ ਹੈ।
ਜ਼ੀਰੋ ਉੱਨੀ ਛਪੰਜਾ। ਜਿੰਨੇ ਵੀ ਹੈਗੇ ਨੇ ਬ੍ਰਾਂਡ ਹੀ ਨੇ।
ਆ ਝੋਟੀਆਂ ਟੋਪ ਤੋਂ ਟੋਪ ਦਿਖਾਤੀਆਂ ਤੁਹਾਨੂੰ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।